ਇੱਥੇ ਅੱਜ ਵੀ ਘੋੜਿਆਂ ਦਾ ਤਬੇਲਾ ਹੈ?
ਹਾਂਜੀ, ਇੱਥੇ ਪੰਜ ਘੋੜੇ ਸੰਗਤਾਂ ਵੱਲੋਂ ਹੀ ਚੜ੍ਹਾਏ ਹੋਏ ਨੇ ਜੀ। ਅੱਛਾ ਜੀ। ਘੋੜਿਆਂ ਦੀ ਅੱਜ ਵੀ ਇੱਥੇ ਸੇਵਾ ਹੁੰਦੀ ਹੈ।
ਇੱਕ ਗੁਰਸਿੱਖ ਦੇ ਛੇ ਨਗਾਰੇ, ਉਹ ਵੀ ਦੋ ਵੱਡੇ ਤੇ ਚਾਰ ਛੋਟੇ, ਆਪਾਂ ਦਰਸ਼ਨ ਕਰਨ ਲੱਗੇ ਹਾਂ। ਆਪਾਂ ਦਰਸ਼ਨੀ ਡਿਉਢੀ ਤੋਂ ਜਦੋਂ ਅੰਦਰ ਆਉਂਦੇ ਹਾਂ ਤਾਂ ਸੱਜੇ ਹੱਥ ਲਾਲ ਰੰਗ ਦੀ ਅੱਜ ਬਿਲਡਿੰਗ ਹੈ, ਜਿਸ ਨੂੰ ਤਪ ਸਥਾਨ ਬਾਬਾ ਜੀ ਦਾ ਲਿਖਿਆ ਹੋਇਆ ਹੈ।
ਦੇਖਣ ਨੂੰ ਕੁਹਾੜੀ ਲੱਗਦੀ ਹੈ, ਪਰ ਅਸਲ ਦੇ ਵਿੱਚ ਇਹ ਬੰਦੂਕ ਹੈ। ਇੱਧਰੋਂ ਦੀ ਗੋਲੀ ਪੈਂਦੀ ਹੈ ਜੀ, ਇੱਧਰੋਂ ਦੀ ਪਲੀਤਾ ਧਖਾਇਆ ਜਾਂਦਾ ਹੈ ਜੀ। ਇਸ ਕਰਕੇ ਇਹ ਸਥਾਨ ਡੇਰਾ ਬਾਬਾ ਅਜਾਪਾਲ ਸਿੰਘ ਤੋਂ ਜ਼ਿਆਦਾ ਗੁਰਦੁਆਰਾ ਘੋੜਿਆਂ ਵਾਲੇ ਦੇ ਨਾਂ ਨਾਲ ਬਹੁਤਾ ਵਿਦਿਤ ਹੈ ਜੀ।
ਘੋੜਿਆਂ ਵਾਲਾ ਗੁਰਦੁਆਰਾ।
ਹਾਂਜੀ ਜੀ।
ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਕਿਰਪਾ ਸਦਕਾ ਚੱਲ ਰਹੀ ਪਟਿਆਲੇ ਦੀ ਯਾਤਰਾ, ਜਿੱਥੇ ਸਤਿਗੁਰੂ ਜੀ ਨੇ ਧਰਤੀ ਦਾ ਚੱਪਾ ਚੱਪਾ ਆਪਣੇ ਪਾਵਨ ਚਰਨ ਕਮਲਾਂ ਦੇ ਨਾਲ ਪਵਿੱਤਰ ਕੀਤਾ ਹੈ, ਉਸੇ ਲੜੀ ਵਿੱਚ ਸਤਿਗੁਰੂ ਅੱਜ ਸਾਨੂੰ ਨਾਭੇ ਦੀ ਧਰਤੀ ਤੇ ਲੈ ਆਏ ਹਨ। ਇਹ ਰਾਜਿਆਂ ਮਹਾਰਾਜਿਆਂ ਵਾਲੀ ਧਰਤੀ ਹੈ। ਰਿਆਸਤ ਚੱਲਦੀ ਰਹੀ ਹੈ ਇੱਥੋਂ ਕਿਸੇ ਵੇਲੇ, ਤੀਜੇ ਨੰਬਰ ਤੇ ਵੱਡੀ ਰਿਆਸਤ ਸੀ ਇਹ ਸਤਲੁਜ ਤੋਂ ਪਾਰ। ਆਪਣੇ ਨਾਲ ਹਨ ਭਾਈ ਡਾਕਟਰ ਮਨਿੰਦਰ ਸਿੰਘ ਜੀ, ਕਥਾਵਾਚਕ ਹਨ ਇਸ ਸਥਾਨ ਦੇ, ਜਿੱਥੇ ਆਪਾਂ ਹੁਣ ਦਰਸ਼ਨ ਕਰਨ ਲੱਗੇ ਹਾਂ, ਤੇ ਨਾਲ ਹੀ ਹਨ ਭਾਈ ਵੀਰ ਬਹਾਦਰ ਸਿੰਘ ਜੀ, ਕਿੱਡਾ ਪਿਆਰਾ ਨਾਂ ਹੈ। ਭਾਈ ਸਾਹਿਬ ਜੀ ਗ੍ਰੰਥੀ ਸਿੰਘ ਦੀ ਇੱਥੇ ਸੇਵਾ ਕਰਦੇ ਹਨ। ਆਓ ਵੀਡੀਓ ਸ਼ੁਰੂ ਕਰੀਏ, ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਨਾਭੇ 'ਚ ਬਹੁਤ ਸਾਰਾ ਇਤਿਹਾਸ ਹੈ, ਪਰ ਜਿਹੜਾ ਅਸਥਾਨ ਹੈ ਸਭ ਤੋਂ ਸੋਹਣਾ ਜਾਂ ਵਧੀਆ ਬਣਿਆ ਹੋਇਆ ਇਤਿਹਾਸਕ, ਉਹ ਹੈ ਜੀ ਗੁਰਦੁਆਰਾ ਡੇਰਾ ਬਾਬਾ ਅਜਾਪਾਲ ਸਿੰਘ ਜੀ। ਉਸ ਸਥਾਨ ਤੇ ਹੀ ਆਪਾਂ ਇਸ ਵੇਲੇ ਖੜ੍ਹੇ ਹਾਂ, ਸਰੋਵਰ ਦੇ ਕੰਢੇ ਖੜ੍ਹੇ ਹਾਂ। ਵੱਡੇ ਦਰਬਾਰ ਸਾਹਿਬ ਜੀ ਦੇ ਪਿੱਛੇ ਦਰਸ਼ਨ ਹੋ ਰਹੇ ਹਨ। ਤੇ ਭਾਈ ਸਾਹਿਬ ਜੀ, ਬਾਬਾ ਅਜਾਪਾਲ ਸਿੰਘ ਜੀ ਬਾਰੇ ਸਾਨੂੰ ਥੋੜ੍ਹਾ ਜਾਣਕਾਰੀ ਦੇਵੋ ਜੀ।
ਹਾਂਜੀ ਭਾਈ ਸਾਹਿਬ ਜੀ, ਬਾਬਾ ਅਜਾਪਾਲ ਸਿੰਘ ਜੀ ਕਲਗੀਧਰ ਪਾਤਸ਼ਾਹ ਮਹਾਰਾਜ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਨਗਾਰਚੀ ਸਿੰਘ ਰਹੇ ਨੇ।
ਠੀਕ ਹੈ ਜੀ।
ਉਹਨਾਂ ਦੀ ਉਮਰ ਬੜੀ ਲੰਮੇਰੀ ਹੋਈ ਹੈ ਤੇ ਕਲਗੀਧਰ ਮਹਾਰਾਜ ਜੀ ਦੇ ਸੱਚਖੰਡ ਜਾਣ ਤੋਂ ਬਾਅਦ ਬਾਬਾ ਅਜਾਪਾਲ ਸਿੰਘ ਜੀ ਇਸੇ ਪ੍ਰਕਾਰ ਚੱਕਰਵਰਤੀ ਵਿਚਰੇ। ਸੰਨ 1755 ਦੇ ਵਿੱਚ ਉਹਨਾਂ ਨੇ ਰਾਜਸਥਾਨ ਦੇ ਵਿੱਚ ਇੱਕ ਰਾਜੇ ਦੀ ਸਹਾਇਤਾ ਕੀਤੀ ਤੇ ਰਾਜੇ ਨੇ ਉਹਨਾਂ ਦੇ ਨਾਂ ਦੇ ਉੱਤੇ ਇੱਕ ਅਜਾਗੜ੍ਹ ਨਾਮੀ ਕਿਲ੍ਹਾ ਵੀ ਬਣਾਇਆ।
ਇਹ ਕਿੱਥੇ ਕੁ ਜੀ ਇਹ ਕਿਲ੍ਹਾ?
ਇਹ ਹਜੇ ਖੋਜ ਦਾ ਵਿਸ਼ਾ ਹੈ ਜੀ। ਰਾਜਸਥਾਨ ਦੇ ਵਿੱਚ ਇਹ ਤਿੰਨ ਕਿਲ੍ਹੇ ਮਿਲਦੇ ਨੇ ਤੇ ਇਹ ਹਲੇ ਖੋਜ ਦਾ ਵਿਸ਼ਾ ਹੈ। ਸੰਨ 1773 ਦੇ ਵਿੱਚ ਬਾਬਾ ਅਜਾਪਾਲ ਸਿੰਘ ਸਾਹਿਬ ਜੀ ਨਾਭੇ ਦੀ ਧਰਤੀ ਦੇ ਉੱਤੇ ਆਏ। ਉਸ ਤੋਂ ਪਹਿਲਾਂ ਬਾਬਾ ਜੀ ਨੇ 6 ਸਾਲ ਜੀਂਦ, 12 ਸਾਲ ਪਟਿਆਲੇ ਮਾਈ ਜੀ ਦੀ ਸਰਾਂ ਤੇ ਸੰਨ 1773 ਦੇ ਵਿੱਚ ਉਹ ਇੱਥੇ ਆਏ। ਇਹ ਉਹ ਸਮਾਂ ਸੀ ਜਦੋਂ ਸਿੱਖ ਮਿਸਲਾਂ ਦੇ ਰੂਪ ਦੇ ਵਿੱਚ ਵਿਚਰਦੇ ਸਨ। ਇਸ ਸਥਾਨ ਦੇ ਉੱਤੇ ਜੰਗਲ ਹੁੰਦਾ ਸੀ, ਝਿੜੀ ਹੁੰਦੀ ਸੀ ਤੇ ਬਾਬਾ ਜੀ ਇੱਥੇ ਆ ਕੇ ਜ਼ੋਰ-ਜ਼ੋਰ ਦੇ ਨਾਲ ਅੰਮ੍ਰਿਤ ਵੇਲੇ ਨਗਾਰੇ ਵਜਾਉਂਦੇ, ਸਰੰਦੇ ਦੇ ਨਾਲ ਆਸਾ ਜੀ ਦੀ ਵਾਰ ਦਾ ਕੀਰਤਨ ਕਰਦੇ ਤੇ ਸਾਰਾ ਦਿਨ ਘੋੜਿਆਂ ਦੀ ਸੇਵਾ ਕਰਦੇ, ਖਰਖਰਾ ਫੇਰਦੇ ਤੇ ਸ਼ਾਮ ਨੂੰ ਬੱਚਿਆਂ ਨੂੰ ਸ਼ਸਤਰ ਵਿੱਦਿਆ ਸਿਖਾਇਆ ਕਰਦੇ ਤੇ ਇੱਥੇ ਹੀ ਅੱਠੇ ਪਹਿਰਾ ਪ੍ਰਸ਼ਾਦਾ ਛਕਦੇ ਤੇ ਇੱਥੇ ਹੀ ਉਹਨਾਂ ਨੇ ਇੱਕ ਘੱਟ 40 ਸਾਲ ਤਪੱਸਿਆ ਕੀਤੀ ਤੇ ਉਹ ਫਿਰ ਇੱਥੇ ਹੀ ਉਹਨਾਂ ਨੇ ਆਪਣਾ ਸਰੀਰ ਤਿਆਗਿਆ।
ਤੇ ਉਹ ਸਥਾਨ ਹੈ ਜਿੱਥੇ ਭਾਈ ਕਾਹਨ ਸਿੰਘ ਨਾਭਾ ਜੀ ਦਾ ਬਚਪਨ ਬੀਤਿਆ। ਉਹਨਾਂ ਦੇ ਪਿਤਾ ਬਾਬਾ ਸਰੂਪ ਸਿੰਘ ਜੀ ਇਸ ਸਥਾਨ ਦੇ ਮਹੰਤ ਰਹੇ ਨੇ। ਬਾਬਾ ਨਰਾਇਣ ਸਿੰਘ ਜੀ, ਭਾਈ ਕਾਹਨ ਸਿੰਘ ਨਾਭਾ ਦੇ ਪਿਤਾ ਜੀ, ਉਹਨਾਂ ਨੇ ਵੀ ਇੱਥੋਂ ਦੀ ਮਹੰਤੀ ਸਾਂਭੀ ਹੈ ਤੇ ਭਾਈ ਕਾਹਨ ਸਿੰਘ ਨਾਭਾ ਦਾ ਬਚਪਨ ਵੀ ਇੱਥੇ ਬਤੀਤ ਹੋਇਆ। ਤੇ ਇੱਥੇ ਘੁਮਿਆਰ ਆਉਂਦੇ ਸੀ, ਸੁੱਖਣਾ ਪੂਰੀਆਂ ਆਪਣੀਆਂ ਕਰਦੇ ਤੇ ਉਹਨਾਂ ਨੇ ਸੁੱਖਣਾ ਸੁੱਖੀ ਸਾਡੇ ਘਰੇ ਪੁੱਤਰ ਪੈਦਾ ਹੋਵੇ। ਸੁੱਖਣਾ ਸੁੱਖ ਲਈ ਘੋੜੇ ਦੀ, ਬਾਬਾ ਜੀ ਦਾ ਪਿਆਰ ਸੀ ਘੋੜਿਆਂ ਨਾਲ। ਬੱਚਾ ਹੋ ਗਿਆ ਤੇ ਹੁਣ ਸੋਚਦੇ ਨੇ ਵੀ ਅਸੀਂ ਜਿਉਂਦਾ ਜਾਗਦਾ ਘੋੜਾ ਕਿੱਦਾਂ ਦਈਏ। ਬਾਬਾ ਜੀ ਨੇ ਆਖਿਆ, ਕੋਈ ਗੱਲ ਨਹੀਂ, ਤੁਸੀਂ ਘੁਮਿਆਰ ਹੋ ਤੇ ਮਿੱਟੀ ਦੇ ਘੋੜੇ ਬਣਾ ਕੇ ਵੀ ਦੇ ਦੋਗੇ, ਉਹ ਵੀ ਪ੍ਰਵਾਨ ਨੇ।
ਗਰੀਬੀ ਸੀ ਤਾਂ ਨਹੀਂ।
ਗਰੀਬੀ ਸਨ। ਤੇ ਇਸ ਕਰਕੇ ਫਿਰ ਉਦੋਂ ਤੋਂ ਇੱਥੇ ਮਿੱਟੀ ਦੇ ਘੋੜੇ ਚੜ੍ਹਦੇ ਨੇ। ਸੰਗਤਾਂ ਆਪਣੀ ਸੁੱਖਣਾ ਦੇ ਮੁਤਾਬਿਕ ਤੇ ਸੋਨੇ, ਚਾਂਦੀ ਦੇ, ਪਿੱਤਲ ਦੇ ਤੇ ਮਿੱਟੀ ਦੇ ਘੋੜੇ ਵੀ ਚੜ੍ਹਾਉਂਦੇ ਨੇ। ਇਸ ਕਰਕੇ ਇਹ ਸਥਾਨ ਡੇਰਾ ਬਾਬਾ ਅਜਾਪਾਲ ਸਿੰਘ ਤੋਂ ਜ਼ਿਆਦਾ ਗੁਰਦੁਆਰਾ ਘੋੜਿਆਂ ਵਾਲੇ ਦੇ ਨਾਂ ਨਾਲ ਬਹੁਤਾ ਵਿਦਿਤ ਹੈ ਜੀ।
ਘੋੜਿਆਂ ਵਾਲਾ ਗੁਰਦੁਆਰਾ ਸਾਹਿਬ।
ਹਾਂਜੀ ਜੀ।
ਹਾਂਜੀ, ਬਹੁਤ ਸੋਹਣਾ ਜੀ। ਸੰਗਤ ਜੀ, ਅੱਜ ਇਹ ਸ਼ਹਿਰ ਦੇ ਵਿੱਚ ਬਹੁਤ ਸੋਹਣਾ ਸਥਾਨ ਬਣਿਆ ਹੋਇਆ ਹੈ। ਆਪਾਂ ਦਰਸ਼ਨੀ ਡਿਉਢੀ ਤੋਂ ਜਦੋਂ ਅੰਦਰ ਆਉਂਦੇ ਹਾਂ ਤਾਂ ਸੱਜੇ ਹੱਥ ਲਾਲ ਰੰਗ ਦੀ ਅੱਜ ਬਿਲਡਿੰਗ ਹੈ, ਜਿਸ ਨੂੰ ਤਪ ਸਥਾਨ ਬਾਬਾ ਜੀ ਦਾ ਲਿਖਿਆ ਹੋਇਆ ਹੈ। ਇਹ ਉਹੀ ਸਥਾਨ ਹੈ ਜਿਹੜਾ ਬਾਬਾ ਜੀ ਦਾ ਅਸਲੀ ਸਥਾਨ ਹੈ। ਤੇ ਨਾਲ ਹੀ ਇਸ ਜਿਹੜਾ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਇੱਕ ਖੂਹੀ ਵੀ ਹੈ, ਇਹ ਉਹੀ ਖੂਹੀ ਹੋਏਗੀ ਜਿਹੜੀ ਬਾਬਾ ਜੀ ਵਰਤਦੇ ਰਹੇ ਹੋਣਗੇ।
ਬਾਬਾ ਜੀ ਆਪਣੇ ਲੰਗਰਾਂ ਵਾਸਤੇ, ਜਲ ਪਾਣੀ ਲਈ, ਬਸਤਰਾਂ ਧੋਣ ਵਾਸਤੇ ਇਸੇ ਖੂਹੀ ਦਾ ਜਲ ਜਿਹੜਾ ਉਹ ਵਰਤਦੇ ਰਹੇ ਨੇ ਜੀ।
ਤੇ ਅੱਜ ਤਾਂ ਹੁਣ ਸਰੋਵਰ ਵੀ ਬਣ ਗਏ ਹਨ, ਤਾਂ ਕਿਉਂਕਿ ਸੰਗਤਾਂ ਸ਼ਹਿਰ ਦੇ ਵਿੱਚ ਪਿਆਰ ਕਰਦੀਆਂ ਇਸ ਸਥਾਨ ਨੂੰ, ਜ਼ਿਆਦਾ ਸੰਗਤਾਂ ਦੀ ਆਮਦ ਹੋਣ ਕਰਕੇ ਇਸ ਸਥਾਨ ਦੇ ਵਿੱਚ ਫਿਰ ਹੁਣ ਬਹੁਤ ਹੀ ਸੋਹਣਾ, ਪਿਆਰਾ ਤੇ ਵੱਡਾ ਦਰਬਾਰ ਹਾਲ ਬਣਿਆ ਹੋਇਆ ਹੈ, ਜਿੱਥੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪਣੇ ਖੁੱਲ੍ਹੇ ਦਰਸ਼ਨ ਦੀਦਾਰੇ ਸਾਰਾ ਦਿਨ ਸੰਗਤਾਂ ਨੂੰ ਬਖਸ਼ਦੇ ਹਨ। ਅੱਜ ਵੀ ਜਦੋਂ ਅਸੀਂ ਆਏ ਤਾਂ ਅੰਮ੍ਰਿਤ ਵੇਲੇ ਦੇ ਹੁਣੇ ਦੀਵਾਨ ਸਮਾਪਤੀ ਹੋਈ ਹੈ। ਤਾਂ ਭਾਈ ਸਾਹਿਬ ਜੀ, ਆਪ ਜੀ ਨੂੰ ਕਿੰਨਾ ਸਮਾਂ ਹੋ ਗਿਆ ਇੱਥੇ ਸੇਵਾਵਾਂ ਸਤਿਗੁਰੂ ਜੀ ਦੇ ਚਰਨਾਂ 'ਚ ਨਿਭਾਉਂਦਿਆਂ?
ਸਾਨੂੰ 11 ਸਾਲ ਇੱਥੇ ਇਸ ਸਥਾਨ ਤੇ ਹੋ ਗਏ।
ਠੀਕ ਹੈ ਜੀ। ਤੇ ਆਪ ਜੀ ਨੂੰ?
ਮੈਨੂੰ ਹਲੇ 3 ਸਾਲ ਹੋਏ ਨੇ ਜੀ।
ਭਾਈ ਸਾਹਿਬ ਜੀ ਹੁਣਾਂ ਬਾਰੇ ਦੱਸ ਦਈਏ, ਸਾਨੂੰ ਕੱਲ੍ਹ ਜਦੋਂ ਪਤਾ ਲੱਗਾ ਕਿ ਭਾਈ ਸਾਹਿਬ ਜੀ ਹੁਣਾਂ ਨੇ ਨਿਹੰਗ ਸਿੰਘਾਂ ਦੇ ਉੱਤੇ PhD ਕੀਤੀ ਹੈ, ਉਹ ਸਾਨੂੰ ਬੜੀ ਖੁਸ਼ੀ ਹੋਈ। ਉਹਦੇ ਬਾਰੇ ਅਸੀਂ ਮੁੜ ਕੇ ਇਹਨਾਂ ਨਾਲ ਗੱਲ ਜ਼ਰੂਰ ਕਰਾਂਗੇ, ਕਿਉਂਕਿ ਅਸੀਂ ਵੀ ਚਾਹੁੰਦੇ ਹਾਂ ਕਿ ਇਹਨਾਂ ਨੇ PhD ਦੇ ਵਿੱਚ ਕੀ ਖੋਜਿਆ ਸਾਡੇ ਉਹਨਾਂ ਸੂਰਮਿਆਂ ਬਦਲੇ, ਜਿਹੜੇ ਉੱਚੇ ਉੱਚੇ ਦਮਾਲੇ ਦਸਤਾਰੇ ਸਜਾ ਕੇ ਤੇ ਘੋੜਾਂ ਦੀਆਂ ਪਿੱਠਾਂ ਤੇ ਵੀ ਸੌਂਦੇ ਸੀਗੇ ਤੇ ਐਂ ਕਹਿੰਦੇ ਹੁੰਦੇ, ਮੁੱਠ ਮੁੱਠ ਛੋਲਿਆਂ ਦੀ ਖਾ ਕੇ ਤੇ ਡਰਾਵੇ ਤੇਰਾ ਖਾਲਸਾ। ਉਸ ਖਾਲਸੇ ਦੇ ਕੋਈ ਅਸੀਂ ਵੀ ਬੋਲ ਬਾਲੇ ਇਹਨਾਂ ਕੋਲੋਂ ਵੀ ਸੁਣਾਂਗੇ, ਕਿਉਂਕਿ ਸੰਗਤ ਜੀ, ਜਿਵੇਂ ਗੁਰੂ ਸਾਹਿਬ ਪਰਮੇਸ਼ਰ ਆਪ ਬੇਅੰਤ ਹੈ, ਸਤਿਗੁਰੂ ਜੀ ਦੀ ਬਾਣੀ ਅਥਾਹ ਹੈ, ਸਾਡੀ ਪਹੁੰਚ ਤੋਂ ਬਾਹਰ ਹੈ, ਅਸੀਂ ਹਮੇਸ਼ਾ ਕਹਿ ਦਿੰਦੇ, ਇਦਾਂ ਹੀ ਇਤਿਹਾਸ ਹੈ। ਮਹਾਰਾਜ ਕਿਰਪਾ ਕਰੇ। ਇੱਥੇ ਅੱਜ ਵੀ ਘੋੜਿਆਂ ਦਾ ਤਬੇਲਾ ਹੈ?
ਹਾਂਜੀ, ਇੱਥੇ ਪੰਜ ਘੋੜੇ ਸੰਗਤਾਂ ਵੱਲੋਂ ਵੀ ਚੜ੍ਹਾਏ ਹੋਏ ਨੇ ਜੀ। ਅੱਛਾ ਜੀ। ਘੋੜਿਆਂ ਦੀ ਅੱਜ ਵੀ ਇੱਥੇ ਸੇਵਾ ਹੁੰਦੀ ਹੈ, ਸ਼ਸਤਰ ਵਿੱਦਿਆ ਸਿਖਾਈ ਜਾਂਦੀ ਹੈ, ਸਵੇਰੇ ਸੰਥਿਆ ਦੇ ਪ੍ਰਵਾਹ ਚੱਲਦੇ ਨੇ ਜੀ।
ਆਓ ਸੰਗਤ ਜੀ, ਇਸ ਥਾਂ ਦੇ ਉੱਤੇ ਖਜ਼ਾਨਾ ਬੇਅੰਤ ਹੈ ਸ਼ਸਤਰਾਂ ਦਾ, ਜਿਹੜਾ ਬਾਬਾ ਜੀ ਦਾ ਦੱਸਿਆ ਜਾਂਦਾ ਹੈ। ਹੁਣ ਆਪਾਂ ਉਹਨਾਂ ਸ਼ਸਤਰਾਂ ਦੇ ਦਰਸ਼ਨ ਕਰਨ ਚੱਲੇ ਹਾਂ, ਕਿਉਂਕਿ ਬਾਬਾ ਜੀ ਸਵੇਰੇ ਜਿਵੇਂ ਦੱਸਿਆ ਨਗਾਰੇ ਵਜਾਉਂਦੇ ਸਨ ਡੇਢ ਪਹਿਰ ਰਾਤ, ਤੇ ਜਦੋਂ ਨਗਾਰੇ ਅੱਜ ਵੀ ਇੱਥੇ ਉਹ ਹਨ ਤੇ ਉਹਨਾਂ ਨੂੰ ਕਹਿੰਦੇ ਵਜਾਉਣ ਦਾ ਹੁਕਮ ਨਹੀਂ ਹੈ।
ਤਖਤ ਸਾਹਿਬਾਨਾਂ ਦੇ ਉੱਤੇ ਬੜੇ ਪਾਵਨ ਸਤਿਗੁਰੂ ਜੀ ਦੇ ਸ਼ਸਤਰ ਹੁੰਦੇ ਹਨ, ਪਰ ਇਹ ਵੀ ਤਕਰੀਬਨ ਉਸੇ ਸਮੇਂ ਦੇ ਸ਼ਸਤਰ ਹਨ। ਬਹੁਤ ਵੱਡੀ ਗਿਣਤੀ ਦੇ ਵਿੱਚ ਇਸ ਸਥਾਨ ਦੇ ਉੱਤੇ ਸੁਸ਼ੋਭਿਤ ਹਨ। ਜਦੋਂ ਭਾਈ ਧੰਨਾ ਸਿੰਘ ਇੱਥੇ ਆਏ ਸੀ ਤੇ ਉਹਨਾਂ ਵੀ ਜ਼ਿਕਰ ਕੀਤਾ ਹੈ ਕਿ ਬਾਬਾ ਜੀ ਦੇ ਦੋ ਵੱਡੇ ਨਗਾਰੇ ਤੇ ਚਾਰ ਛੋਟੇ ਨਗਾਰੇ ਹਨ। ਵੈਸੇ ਦੇਖਿਆ ਜਾਵੇ ਤਾਂ ਬਹੁਤ ਵਾਰ ਇੱਕ ਫੌਜ ਚੱਲਦੀ ਹੋਵੇ ਨਾ, ਜਥਾ ਵੀ ਚੱਲਦਾ ਹੋਵੇ ਤੇ ਇੱਕ ਨਗਾਰਾ ਹੁੰਦਾ ਹੈ। ਇੱਕ ਗੁਰਸਿੱਖ ਦੇ ਛੇ ਨਗਾਰੇ, ਉਹ ਵੀ ਦੋ ਵੱਡੇ ਤੇ ਚਾਰ ਛੋਟੇ। ਆਪਾਂ ਦਰਸ਼ਨ ਕਰਨ ਲੱਗੇ ਹਾਂ। ਆਓ ਭਾਈ ਸਾਹਿਬ ਜੀ, ਸਾਨੂੰ ਇਹਨਾਂ ਦੇ ਬਾਰੇ ਜ਼ਰੂਰ ਜਾਣਕਾਰੀ ਸਾਂਝੀ ਕਰੋ ਜੀ।
ਹਾਂਜੀ ਵੀਰ ਜੀ, ਇਹ ਜਿਹੜੇ ਨਗਾਰੇ ਨੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਵੱਲੋਂ ਬਾਬਾ ਅਜਾਪਾਲ ਸਿੰਘ ਸਾਹਿਬ ਜੀ ਨੂੰ ਭੇਟ ਕੀਤੇ ਗਏ ਨੇ।
ਹਾਂਜੀ।
ਕਿਉਂਕਿ ਬਾਬਾ ਅਜਾਪਾਲ ਸਿੰਘ ਜੀ ਨਗਾਰਚੀ ਰਹੇ ਨੇ, ਸਭ ਤੋਂ ਅੱਗੇ ਫੌਜ ਦੇ ਵਿੱਚ ਉਹ ਨਗਾਰੇ ਵਜਾਉਂਦੇ ਜਾਂਦੇ। ਤੇ ਇੱਥੇ 6 ਨਗਾਰੇ ਮੌਜੂਦ ਨੇ। ਜਿਹੜੇ ਦੋ ਨਗਾਰੇ ਨੇ ਇਹਨਾਂ ਨੂੰ ਛੁਤਰੀ ਨਗਾਰੇ ਕਿਹਾ ਜਾਂਦਾ, ਜੋ ਊਂਠਾਂ ਦੇ ਉੱਪਰ ਰੱਖ ਕੇ ਵਜਾਏ ਜਾਂਦੇ ਨੇ। ਜਿਹੜੇ ਇਹ ਦੋ ਨਗਾਰੇ ਨੇ ਇਹ ਦਰਮਿਆਨੇ ਨਗਾਰੇ ਨੇ ਜੀ।
ਅੱਛਾ ਜੀ।
ਇਹ ਦੋ ਨਗਾਰੇ।
ਇਹ ਫਿਰ ਇਹਨਾਂ ਦਾ ਜਿਹੜਾ ਲੈਦਰ ਆ?
ਹਾਂਜੀ, ਇਹ ਉਸੇ ਪ੍ਰਕਾਰ ਦਾ ਪੁਰਾਤਨ ਹੈ ਜੀ, ਪਰ ਸਮੇਂ ਦੇ ਨਾਲ ਇਹ ਮੱਝ ਦਾ ਹੁੰਦਾ ਜਾਂ ਊਂਠ ਦਾ ਹੁੰਦਾ ਜੀ।
ਕਾਹਦਾ ਚਮੜਾ ਇਹ? ਬਹੁਤ ਸਖਤ ਹੈ, ਮਜ਼ਬੂਤ ਹੈ ਬਹੁਤ।
ਹਾਂਜੀ ਜੀ, ਬਿਲਕੁਲ ਜੀ ਬਿਲਕੁਲ।
ਤੇ ਮੈਟਲ ਕਿਹੜਾ ਹੈ?
ਇਹ ਮੈਟਲ ਲੋਹਾ ਹੈ ਜੀ, ਤੇ ਰਿਬਟਾਂ ਲੱਗੀਆਂ ਹੋਈਆਂ ਨੇ ਜੀ।
ਲੋਹਾ ਠੀਕ ਹੈ ਜੀ।
ਹਾਂਜੀ, ਬਿਲਕੁਲ ਉਸੇ ਪ੍ਰਕਾਰ ਦਾ।
ਬਹੁਤ ਸੋਹਣਾ, ਵਧੀਆ ਜੀ।
ਤੇ ਇਹ ਜਿਹੜੇ ਦੋ ਦਰਮਿਆਨੇ ਨਗਾਰੇ ਨੇ ਇਹ ਲੰਗਰਾਂ ਵੇਲੇ ਜੋ ਵਜਾਏ ਜਾਂਦੇ ਨੇ।
ਠੀਕ ਹੈ ਜੀ।
ਜਿਵੇਂ ਆਵਾਜ਼ਾ ਦਿੱਤਾ ਜਾਂਦਾ, ਨੰਗਾ ਭੁੱਖਾ ਹੋਵੇ ਕੋਈ ਆਓ ਦੇਗ ਤਿਆਰ ਗੁਰ ਹੋਈ, ਇਹ ਉਦੋਂ ਇਹ ਜਿਹੜੇ ਨਗਾਰੇ ਉਹ ਵਜਾਏ ਜਾਂਦੇ ਨੇ। ਤੇ ਇਸ ਤੋਂ ਬਾਅਦ ਜਿਹੜੇ ਇਹ ਵੱਡੇ ਨਗਾਰੇ ਮੌਜੂਦ ਨੇ, ਇਹ ਜਿਹੜੇ ਨੇ ਜੰਗੀ ਨਗਾਰੇ ਨੇ।
ਹਾਂਜੀ, ਹਾਂਜੀ।
ਇਹ ਨਗਾਰੇ ਜੰਗਾਂ ਯੁੱਧਾਂ ਦੇ ਵਿੱਚ ਵੀ ਵੱਜਦੇ ਰਹੇ ਨੇ ਜੀ।
ਵੱਡੇ ਜੰਗਾਂ
ਬਾਈ ਧਾਰ ਦੀਆਂ ਰਿਆਸਤਾਂ ਇਹਨਾਂ ਨਗਾਰਿਆਂ ਨੂੰ ਸੁਣ ਸੁਣ ਕੇ ਹੀ ਕੰਬਦੀਆਂ ਰਹੀਆਂ ਨੇ। ਇਹ ਜੰਗਾਂ ਦੇ ਵਿੱਚ ਵਜਾਏ ਜਾਂਦੇ ਨੇ, ਭਾਰੇ ਬਹੁਤ ਨੇ ਤੇ ਲੋਹਾ ਆਪ ਜੀ ਵੇਖ ਸਕਦੇ ਹੋ, ਅੰਦਰ ਰਿਬਟਾਂ ਲੱਗੀਆਂ ਹੋਈਆਂ ਨੇ ਉਸੇ ਪ੍ਰਕਾਰ ਦੇ ਨਾਲ।
ਬਹੁਤ ਮਜ਼ਬੂਤ ਹੈ।
ਹਾਂਜੀ। ਤੇ ਇਹਨਾਂ ਨੂੰ ਵਜਾਉਣ ਦਾ ਹੁਕਮ ਨਹੀਂ।
ਹੁਕਮ ਨਹੀਂ।
ਹਾਂਜੀ।
ਤੇ ਬਹੁਤ ਸੋਹਣੇ ਹਾਲਾਤਾਂ ਵਿੱਚ, ਹਾਂਜੀ, ਬਹੁਤ ਸੋਹਣੇ ਹਾਲਾਤਾਂ ਵਿੱਚ ਹਨ। ਸਿਰਫ ਇਹ ਹੈ ਕਿ ਲੈਦਰ ਜਿਹੜਾ ਉਹ ਥੋੜਾ ਜਿਹਾ ਸਾਈਡਾਂ ਤੋਂ ਘਸ ਗਿਆ, ਕੋਈ ਗੱਲ ਨਹੀਂ।
ਰੋਜ਼ਾਨਾ ਸੇਵਾ ਹੁੰਦੀ ਹੈ ਜੀ, ਰੋਜ਼ਾਨਾ ਬਸਤਰ ਬਦਲੇ ਜਾਂਦੇ ਨੇ।
ਅੱਛਾ ਜੀ।
ਤੇ ਜਿੱਥੇ ਬਾਬਾ ਜੀ ਨਗਾਰੇ ਵਜਾਉਂਦੇ ਸਨ, ਉੱਥੇ ਬਾਬਾ ਜੀ ਸਰੰਦੇ ਦੇ ਨਾਲ ਕੀਰਤਨ ਵੀ ਕਰਿਆ ਕਰਦੇ ਆਸਾ ਜੀ ਦੀ ਵਾਰ।
ਇਹ ਹੁੰਦਾ ਸੰਤ ਸਿਪਾਹੀ।
ਤੇ ਨਾਲ ਹੀ ਲੱਕੜ ਦੀ ਪਰਾਂਤ ਪਈ ਹੈ ਜੀ, ਉਹ ਲੱਕੜ ਦੀ ਹੈ ਜੀ।
ਲੱਕੜ ਦੀ ਹੈ?
ਹਾਂਜੀ, ਲੱਕੜ ਦੀ ਪਰਾਂਤ ਦੇ ਵਿੱਚ ਬਾਬਾ ਜੀ ਅੱਠੇ ਪਹਿਰਾ ਜਿਹੜਾ ਭੋਜਨ ਆਟਾ ਆਪਣਾ ਗੁੰਨਿਆ ਕਰਦੇ ਸੀ। ਇਸ ਪਾਵਨ ਸਥਾਨ ਵਿਖੇ ਬਾਬਾ ਅਜਾਪਾਲ ਸਿੰਘ ਸਾਹਿਬ ਜੀ ਦਾ ਇਹ ਕੰਘਾ ਮੌਜੂਦ ਹੈ। ਸਾਬਤ ਸੁਰ ਸਿੱਧਾ ਦਾੜਾ, ਕਾਟ ਕਾ ਕੰਘਾ ਕੇਸੀ ਚਾੜਾ। ਸਮੇਂ ਦੇ ਨਾਲ ਜਿਹੜੇ ਦੰਦੇ ਨੇ ਕੁਝ ਕੁ ਟੁੱਟ ਚੁੱਕੇ ਨੇ।
ਹਾਂਜੀ।
ਬਾਬਾ ਅਜਾਪਾਲ ਸਿੰਘ ਜੀ ਇਹਦੇ ਨਾਲ ਕੰਘੇ ਨਾਲ ਅੰਮ੍ਰਿਤ ਵੇਲੇ ਆਪਣੇ ਕੇਸ ਵਾਹੁੰਦੇ ਨੇ।
ਕੰਘਾ ਬਹੁਤ ਸੋਹਣਾ ਹੈ ਜੀ, ਬਰੀਕ ਲੰਮੇ ਦੰਦੇ ਆ, ਭਾਰੇ ਕੇਸ ਹੋਣਗੇ।
ਦੰਦੇ ਲੰਬੇ ਨੇ ਜੀ। ਇਹ ਬਾਬਾ ਜੀ ਦਾ ਡੋਲ ਹੈ ਜੀ। ਇਸੇ ਡੋਲ ਦੇ ਨਾਲ ਉਹ ਸਾਹਮਣੇ ਖੂਹ ਤੋਂ ਬਾਬਾ ਅਜਾਪਾਲ ਸਿੰਘ ਜੀ ਜਲ ਜਿਹੜਾ ਵਰਤਿਆ ਕਰਦੇ ਨੇ ਜੀ।
ਵਾਹ ਜੀ।
ਇਹਨਾਂ ਨੂੰ ਜ਼ਿਰਾ ਬਖਤਰ ਕਿਹਾ ਜਾਂਦਾ, ਲੋਹੇ ਦੀਆਂ ਪਲੇਟਾਂ। ਉਸ ਵੇਲੇ ਦੀ ਗੋਲੀ ਬੰਦੂਕ ਦੀ ਜਾਂ ਬਰਛਾ, ਤੀਰ ਅਸਰ ਨਹੀਂ ਸੀ ਕਰਦਾ। ਇੱਥੇ ਜਿਹੜੀਆਂ ਸੰਗਲਾਂ ਲੱਗ ਜਾਂਦੀਆਂ ਸੀ ਤੇ ਚੈਸਟ ਦੇ ਉੱਤੇ ਜਿਹੜਾ ਕਵਰ ਕੀਤਾ ਜਾਂਦਾ ਸੀ। ਇਹ ਗਲੇ ਦਾ ਹੈ ਜੀ, ਜੋ ਛਾਤੀ ਤੇ ਪਹਿਨਿਆ ਜਾਂਦਾ, ਤੇ ਇਹ ਸਾਈਡਾਂ ਤੇ ਜਿਹੜੇ ਪਾਏ ਜਾਂਦੇ ਨੇ, ਇਹਨੂੰ ਜ਼ਰਾ ਬਖਤਰ ਜਾਂ ਸੰਜੋ ਉਹ ਬੋਲਿਆ ਜਾਂਦਾ ਹੈ ਜੀ। ਜੀ, ਇਹ ਜਿਹੜੀ ਹੈ ਇਹਨੂੰ ਬੈਰਾਗਣ ਬੋਲਿਆ ਜਾਂਦਾ ਹੈ ਜੀ। ਜਦੋਂ ਭਗਤੀ ਕਰਦੇ ਨੇ ਤੇ ਇਹਦੇ ਉੱਪਰ ਹੱਥ ਰੱਖ ਕੇ ਫਿਰ ਭਗਤੀ ਕੀਤੀ ਜਾਂਦੀ ਹੈ। ਸ਼ੇਰ ਦਾ ਮੂੰਹ ਬਣਿਆ ਹੋਇਆ, ਬੜੀ ਸੋਹਣੀ ਮੀਨਾਕਾਰੀ ਹੈ, ਪਰ ਭਗਤੀ ਕਰਨ ਨੂੰ ਜਦੋਂ ਕੋਈ ਸਾਹਮਣੇ ਤੋਂ ਟੁੱਟ ਕੇ ਪੈ ਜਾਵੇ, ਫਿਰ ਇਹੀ ਜਿਹੜਾ ਹੈ, ਇਹ ਸ਼ਸਤਰ ਦੇ ਰੂਪ ਦੇ ਵਿੱਚ, ਗੁਫਤੀ ਦੇ ਰੂਪ ਦੇ ਵਿੱਚ ਇਹ ਬਣ ਜਾਂਦਾ ਹੈ ਜੀ।
ਵਾਹ ਜੀ ਵਾਹ।
ਤੇ ਇਹਦੇ ਨਾਲ ਹੀ ਫਿਰ ਮੁਕਾਬਲਾ ਕੀਤਾ ਜਾਂਦਾ। ਤੇ ਇਹ ਬਾਬਾ ਅਜਾਪਾਲ ਸਿੰਘ ਸਾਹਿਬ ਜੀ ਦੇ ਸ਼ਸਤਰ ਨੇ ਜੀ, ਜੋ ਆਪਣੇ ਦਮਾਲੇ ਦੇ ਵਿੱਚ ਤੇ ਵੱਡਾ ਜਿਹੜਾ ਹੈ ਇਹ ਚੱਕਰ ਆਪਣੇ ਗਲੇ ਦੇ ਵਿੱਚ ਪਹਿਨਿਆ ਕਰਦੇ ਸੀ। ਦੁਸ਼ਮਣ ਜੇ ਦੂਰੋਂ ਆਵੇ, ਗੋਲੀ ਸਿੱਕਾ ਖਤਮ ਹੋ ਜਾਵੇ ਤੇ ਦਮਾਲੇ ਦੇ ਵਿੱਚੋਂ ਜਿਹੜਾ ਸ਼ਸਤਰ ਚੱਕਰ ਕੱਢ ਕੇ ਵਗਾ ਕੇ ਮਾਰ ਕੇ ਉਹਦਾ ਨੱਕ ਮੂੰਹ ਉਹ ਭੰਨਿਆ ਜਾਂਦਾ ਹੈ ਜੀ। ਇਹ ਬਾਬਾ ਜੀ ਦੇ ਚੱਕਰ ਨੇ ਜੀ।
ਜੰਗੀ ਸ਼ਸਤਰ ਤਿੱਖੇ ਹੈ ਜੀ ਬਹੁਤ। ਤਿੱਖੇ ਪਤਾ ਲੱਗਦਾ ਹੈ।
ਇਹ ਬਾਬਾ ਅਜਾਪਾਲ ਸਿੰਘ ਜੀ ਦੇ ਕਮਰ ਕੱਸੇ ਦਾ ਸ਼ਸਤਰ ਹੈ, ਇਹਨੂੰ ਬੋਲਿਆ ਜਾਂਦਾ ਕਾਤੀ। ਜਿਵੇਂ ਕਲਗੀਧਰ ਮਹਾਰਾਜ ਜੀ ਨੇ ਬਾਣੀ 'ਚ ਲਿਖਿਆ, ਕਾਕੜਦੰ ਕਾਤੀ ਕਟਾਰੀ ਕੜਾਕੰ ਝਾਕੜਦੰ ਤੀਰੰ ਤੁਪਕੰ ਤੜਾਕੰ। ਵਜ਼ਨ ਦੇ ਵਿੱਚ ਬੜੀ ਹਲਕੀ ਹੈ ਜੀ, ਵੀ 10 ਦਿਨ ਵੀ ਬੱਚਾ ਵੀ ਚਲਾਇਆ ਜਾਵੇ ਤੇ ਤਾਂ ਵੀ ਉਹ ਥੱਕੇਗਾ ਨਹੀਂ। ਇਹ ਜੋ ਸ਼ਸਤਰ ਹੈ ਜੀ, ਇਹ ਹੈ ਕੁਹਾੜੀਦਾਰ ਬੰਦੂਕ। ਦੇਖਣ ਨੂੰ ਕੁਹਾੜੀ ਲੱਗਦੀ ਹੈ, ਪਰ ਅਸਲ ਦੇ ਵਿੱਚ ਇਹ ਬੰਦੂਕ ਹੈ। ਇੱਧਰੋਂ ਦੀ ਗੋਲੀ ਪੈਂਦੀ ਹੈ ਜੀ, ਇੱਧਰੋਂ ਦੀ ਪਲੀਤਾ ਧਖਾਇਆ ਜਾਂਦਾ ਹੈ ਜੀ ਤੇ ਇੱਧਰੋਂ ਦੀ ਮਾਰ ਹੁੰਦੀ ਹੈ। ਜਦੋਂ ਗੋਲੀ ਖਤਮ ਹੋ ਜਾਵੇ, ਦੁਸ਼ਮਣ ਨੇੜੇ ਆ ਜਾਵੇ, ਫਿਰ ਕੁਹਾੜੀ ਦੇ ਨਾਲ ਜਿਹੜਾ ਵਾਰ ਕੀਤਾ ਜਾਂਦਾ ਹੈ। ਮੀਨਾਕਾਰੀ ਕੀਤੀ ਹੋਈ ਹੈ ਜੀ, ਨਾਯਾਬ ਸ਼ਸਤਰ ਨੇ। ਬੇਅੰਤ ਕਟਾਰਾਂ ਮੌਜੂਦ ਨੇ। ਇੱਕ ਕਟਾਰ ਦੇ ਉੱਤੇ ਇਹ ਮੋਹਰ ਲੱਗੀ ਹੋਈ ਹੈ ਜੀ, ਬਾਣੀ ਲਿਖੀ ਹੋਈ, "ਦੇਗੋ ਤੇਗੋ ਫਤਿਹੋ ਨੁਸਰਤ ਬੇਦਰੰਗ, ਯਾਫਤਜ ਨਾਨਕ ਗੁਰੂ ਗੋਬਿੰਦ ਸਿੰਘ।" ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਵੇਲੇ ਫੌਜਾਂ ਜਿਹੜੀਆਂ ਇੱਥੇ ਉਹਨਾਂ ਦੇ ਕਈ ਵਾਰੀ ਉਤਾਰੇ ਹੁੰਦੇ ਨੇ, ਤੇ ਇਸ ਪ੍ਰਕਾਰ ਦੇ ਨਾਲ ਇਹ ਕਟਾਰ ਦੇ ਉੱਤੇ ਇਹ ਇਬਾਰਤ ਮੌਜੂਦ ਹੈ, ਲਿਖੀ ਹੋਈ ਹੈ। ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਵੇਲੇ ਇਹ ਜਿਹੜੀ ਇਬਾਰਤ ਹੈ, ਇਹ ਲਿਖੀ ਗਈ ਹੈ, ਕਿਉਂਕਿ ਇਹ ਸਿੱਕਾ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਉਹ ਪ੍ਰਚਲਿਤ ਸ਼ੁਰੂ ਕੀਤਾ ਸੀ ਜੀ। ਹਾਂਜੀ। ਇਸ ਪਾਵਨ ਸਥਾਨ ਦਾ ਸਭ ਤੋਂ ਨਾਯਾਬ ਸ਼ਸਤਰ ਹੈ ਜੀ।
ਵਾਹ ਜੀ ਵਾਹ।
ਇਹ ਸੁਨਹਿਰੀ ਪੇਸ਼ ਕਵਚ।
ਵਾਹ ਜੀ ਵਾਹ।
ਤਿੱਖਾ ਹੈ ਤੇ ਜ਼ਹਿਰ ਵੀ ਲੱਗੀ ਹੁੰਦੀ ਹੈ ਕਈ ਵਾਰੀ ਸ਼ਸਤਰਾਂ ਨੂੰ, ਤੇ ਸੁਨਹਿਰੀ ਕੰਮ ਕੀਤਾ ਹੋਇਆ ਜੀ। ਇਹ ਆਪ ਜੀ ਵੇਖ ਸਕਦੇ ਹੋ, ਇਹ ਸਾਰਾ ਸੁਨਹਿਰੀ ਕੰਮ ਕੀਤਾ ਹੋਇਆ। ਤੇ ਜਿਹੜੀ ਇਹ ਚੀਜ਼ ਹੈ, ਜਿਹੜੀ ਇਹ ਹੱਡੀ ਹੈ ਜੀ, ਇਹ ਵਾਲਰਸ ਦੀ ਹੱਡੀ ਹੈ ਜੀ। ਜੰਗਲੀ ਜਿਹੜਾ ਸਮੁੰਦਰੀ ਜਾਨਵਰ ਹੁੰਦਾ ਵਾਲਰਸ, ਅੱਛਾ ਜੀ। ਜਿਹਦੇ ਦੰਦ ਬਾਹਰ ਨੂੰ ਹੁੰਦੇ ਨੇ, ਸਮੁੰਦਰੀ ਜੀਵ, ਇਹ ਉਹਦੀ ਹੱਡੀ ਲੱਗੀ ਹੋਈ ਹੈ ਜੀ। ਇਹ ਹੈਦਰਾਬਾਦ ਦੀ ਧਰਤੀ ਤੇ ਇਹ ਧਾਤ ਹੁੰਦੀ ਹੈ, ਤੋਤਾਪੁਰੀ ਖੰਜਰ ਕਹਿੰਦੇ। ਇਹਦੇ ਤੇ ਬਾਰਾਸਿੰਗੇ ਦੀ ਹੱਡੀ ਜਿਹੜੀ ਲੱਗੀ ਹੋਈ ਹੈ, ਚਮੜੇ ਦੀ ਉਹ ਮਿਆਨ ਹੈ ਤੇ ਬੜਾ ਨਾਯਾਬ ਸ਼ਸਤਰ ਹੈ, ਬਾਰਾਸਿੰਗੇ ਦਾ ਜੋ ਸਿੰਗ ਉਹ ਲੱਗਿਆ ਹੋਇਆ ਜੀ।
ਇਹਨੂੰ ਸ਼ੇਪ ਦਿੱਤੀ ਗਈ ਹੈ ਜੀ ਹੱਡੀ ਨੂੰ?
ਹਾਂਜੀ, ਬਾਰਾਸਿੰਗੇ ਦੇ ਸਿਰ ਤੋਂ ਜਿਵੇਂ ਕੱਟਿਆ ਜਾਂਦਾ ਉਸੇ ਪ੍ਰਕਾਰ ਨਾਲ।
ਕਮਾਲ ਦਾ ਹੀ ਜਿਹੜਾ ਉਹਨਾਂ ਦਾ ਸ਼ਸਤਰ ਬਣਾਉਣ ਦਾ ਢੰਗ, ਹੈਰਾਨ ਰਹਿ ਜਾਈਦਾ ਸ਼ਸਤਰ ਵੇਖ ਕੇ ਕਿ ਕਿੰਨੀ ਸੋਚ ਸੀ, ਕਿਉਂਕਿ ਉਹਨਾਂ ਵਰਤਣੇ ਸੀ ਦਿਨ ਰਾਤ, ਤੇ ਇਹੀ ਸਭ ਤੋਂ ਨੇੜੇ ਦਾ ਸਾਥੀ ਹੈ। ਜੇ ਸ਼ਸਤਰ ਨਾ ਸਹੀ ਚੱਲਿਆ ਤੇ ਫਿਰ ਜਾਨ ਜਿਹੜੀ ਉਹ ਚਲੀ ਜਾਏਗੀ। ਤੇ ਇਸ ਕਰਕੇ ਸ਼ਸਤਰ ਉਹ ਹੁੰਦਾ ਸੀ ਕਿ ਸਰੀਰ ਤੇ ਚਲਿਆ ਜਾਵੇ, ਸ਼ਸਤਰ ਜਵਾਬ ਨਾ ਦੇਵੇ। ਕਿਆ ਬਾਤ ਹੈ, ਕਮਾਲ ਹੈ ਜੀ।
ਇਹ ਸ਼ਸਤਰ ਦੇ ਉੱਤੇ ਜੋ ਮੀਨਾਕਾਰੀ ਕੀਤੀ ਹੋਈ ਹੈ, ਜੋ ਹਨੂਮਾਨ ਜੀ ਤੇ ਮਾਤਾ ਤੇ ਇੱਧਰ ਗਣੇਸ਼ ਜੀ ਤੇ ਸ਼ੇਰਾਂ ਵਾਲੀ ਮਾਤਾ, ਇਹ ਬਣੇ ਹੋਏ ਨੇ। ਇਹ ਪਤਾ ਲੱਗਦਾ ਵੀ ਰਾਜਸਥਾਨ ਜਿਵੇਂ ਬਾਬਾ ਜੀ ਨੇ ਇੱਕ ਰਾਜੇ ਦੀ ਸਹਾਇਤਾ ਕੀਤੀ, ਹੋ ਸਕਦਾ ਕਿ ਉਹਨਾਂ ਰਾਜਿਆਂ ਨੇ, ਰਜਵਾੜਿਆਂ ਨੇ, ਉਧਰੋਂ ਦੀ ਰਾਜਪੂਤ ਰਾਜਿਆਂ ਨੇ ਇਹ ਸ਼ਸਤਰ ਬਾਬਾ ਜੀ ਨੂੰ ਭੇਟ ਕੀਤਾ ਹੋਵੇ। ਉਹ ਸ਼ਮਸ਼ੀਰ ਹੈ। ਕਈ ਜਿਹੜੇ ਸ਼ਸਤਰਾਂ ਨੂੰ ਸੋਨੇ ਦੀ ਕਢਾਈ ਵੀ ਕੀਤੀ ਹੋਈ ਆ ਮੁੱਠਿਆਂ ਦੇ ਉੱਤੇ। ਮਿਆਨ ਜਿਹੜੀ ਹੈ ਬਿਰਧ ਹੋ ਚੁੱਕੀ ਹੈ ਜੀ। ਤੇ ਇਹ ਬਾਬਾ ਜੀ ਦੇ ਕਰ ਕਮਲਾਂ ਦਾ ਖੰਡਾ ਜਾਂ ਤੇਗਾ ਇਹਨੂੰ ਕਹਿ ਸਕਦੇ ਹਾਂ। ਹਲੇ ਵੀ ਧਾਰ ਜਿਉਂ ਦੀ ਤਿਉਂ ਲੱਗੀ ਹੋਈ ਹੈ।
ਔਰ ਉੱਪਰੋਂ ਵੀ ਦੇਖੋ ਤੀਰ ਵਾਂਗ ਹੈ।
ਹਾਂਜੀ।
ਉੱਪਰੋਂ ਵੀ ਤੀਰ ਵਾਂਗ ਹੈ ਸ਼ੇਪ, ਔਰ ਚੰਗਾ ਲੰਮਾ ਹੈ ਜੀ, ਲੰਬਾਈ ਵੇਖੋ।
ਕਟਾਰਾਂ ਤੇ ਤੇਗਾਂ ਦੇ ਦਰਸ਼ਨ ਕੀਤੇ, ਉੱਥੇ ਨਾਲ ਹੀ ਇੱਥੇ ਬੰਦੂਕਾਂ ਵੀ ਨੇ ਜੀ। ਇਹ ਲੰਬੀਆਂ ਬੰਦੂਕਾਂ, ਤੋੜੇਦਾਰ ਬੰਦੂਕਾਂ ਇਹਨਾਂ ਨੂੰ ਕਿਹਾ ਜਾਂਦਾ ਹੈ। ਤੇ ਬਾਬਾ ਜੀ ਦਾ ਬੰਦੂਕਾਂ ਨਾਲ ਇੰਨਾ ਪਿਆਰ ਕਿ ਬੰਦੂਕਾਂ ਦੇ ਵਿੱਚ ਮੀਨਾਕਾਰੀ ਵੀ ਕੀਤੀ ਹੋਈ ਹੈ। ਇਹ ਹਾਥੀ ਦੰਦ ਦੀ ਮੀਨਾਕਾਰੀ ਹੈ ਜੀ। ਇੱਕ ਨਗ ਵੇਖੋ ਇੱਥੇ ਨਿਕਲਿਆ ਵੀ ਹੋਇਆ।
ਹਾਂਜੀ।
ਇਹ ਸਾਰੀ ਹਾਥੀ ਦੰਦ ਦੀ ਮੀਨਾਕਾਰੀ ਹੈ। ਇਹ ਟ੍ਰਿਗਰ ਹੈ ਜੀ, ਇੱਥੋਂ ਦੀ ਜਿਹੜੀ ਉਹ ਬੰਦੂਕ ਚੱਲਦੀ ਸੀ।
ਠੀਕ ਹੈ ਜੀ।
ਤੇ ਇੰਨੀ ਲੰਬੀ, ਦੋ ਬੰਦੇ ਵੀ ਇਹਨੂੰ ਚਲਾਉਂਦੇ ਸੀ, ਇੱਕ ਦੇ ਮੋਢਿਆਂ ਤੇ ਧਰੀ ਜਾਂਦੀ ਸੀ ਤੇ ਪਿੱਛੋਂ ਜਿਹੜਾ ਉਹ ਨਿਸ਼ਾਨਾ ਲਾਇਆ ਜਾਂਦਾ ਸੀ। ਇਹਨਾਂ ਨੂੰ ਤੋੜੇਦਾਰ ਬੰਦੂਕਾਂ ਕਿਹਾ ਜਾਂਦਾ ਹੈ ਜੀ।
ਆਪਾਂ ਨਾ ਚਲੋ ਭਾਵੇਂ ਇਹ ਮਜ਼ਾਕ 'ਚ ਪਹਿਲਾਂ ਕਹਿੰਦੇ ਆ ਕਿ ਦੂਜੇ ਦੇ ਰੱਖ ਤੇ ਮੋਢੇ ਤੇ ਚਲਾਉਣੀ, ਪਿੱਛੇ ਜਿਹੇ ਇੱਕ ਫੋਟੋ ਆਈ ਸੀਗੀ, ਅਸੀਂ ਵੇਖੀ, ਉਹ ਫੋਟੋ 'ਚ ਐਕਚੁਅਲੀ ਇੱਕ ਬੰਦਾ ਬੈਠਾ ਹੈ ਤੇ ਬੰਦੂਕ ਲੰਮੀ ਹੋਣ ਕਰਕੇ ਦੂਜਾ ਪਿੱਛੋਂ ਚਲਾ ਰਿਹਾ ਉਹਦੇ ਮੋਢੇ ਤੇ ਰੱਖ ਕੇ। ਤੇ ਐਕਚੁਅਲੀ ਇਹ ਬੰਦੂਕਾਂ ਇਦਾਂ ਚਲਾਈਆਂ ਜਾਂਦੀਆਂ ਸੀਗੀਆਂ, ਉੱਥੋਂ ਹੀ ਕਹਾਵਤ ਬਣ ਗਈ ਦੂਜੇ ਦੇ ਮੋਢੇ ਤੇ ਰੱਖ ਕੇ ਚਲਾਉਣੀ।
ਬੰਦੂਕ ਚਲਾਉਣੀ, ਬਿਲਕੁਲ। ਇਹ ਲੰਮੀ ਨਲੀਆਂ ਵਾਲੀਆਂ ਬੰਦੂਕਾਂ ਨੇ ਜੀ। ਹਾਂਜੀ, ਉੱਪਰੋਂ ਦੀ ਗੋਲੀ ਪੈਂਦੀ ਸੀ, ਗੱਜ ਜਿਹੜਾ ਠੋਕਿਆ ਜਾਂਦਾ ਸੀ, ਫੇਰ ਜਿਹੜੀ ਉਹ ਚੱਲਦੀ ਸੀ। ਤੇ ਉਸ ਵੇਲੇ ਅੰਗਰੇਜ਼ ਜਿਹੜੇ ਨੇ ਉਹ ਆ ਚੁੱਕੇ ਸੀ ਈਸਟ ਇੰਡੀਆ ਕੰਪਨੀ ਲੈ ਕੇ, ਇਸ ਕਰਕੇ ਜਿਹੜੀਆਂ ਬੰਦੂਕਾਂ ਨੇ ਇਹਨਾਂ ਤੇ ਵੀ ਜਿਹੜੀ ਹੈ ਇੰਗਲੈਂਡ ਦੀ ਮਹਾਰਾਣੀ ਦੀ ਜਿਹੜੀ ਉਹ ਮੋਹਰ ਲੱਗੀ ਹੋਈ ਹੈ ਜੀ। ਇਹ ਵਿਲਸਨ ਦੀ ਹੈ ਜੀ। ਹਾਂਜੀ, ਹਲੇ ਵੀ ਇਹ ਜਿਹੜੀਆਂ ਬੰਦੂਕਾਂ ਨੇ ਇਹ ਵਰਕਿੰਗ ਕੰਡੀਸ਼ਨ ਦੇ ਵਿੱਚ ਹੈ, ਇਹਨਾਂ ਨੂੰ ਤਮੰਚੇ ਬੋਲਿਆ ਜਾਂਦਾ, ਛੋਟੀਆਂ।
ਇਦਾਂ ਦੀ ਛੋਟੀ ਕਾਰਬਾਈਨ ਸੀਗੀ ਜਿਹੜੀ ਆਪਣਾ ਜਦੋਂ ਮਹਾਰਾਜਾ ਸ਼ੇਰ ਸਿੰਘ ਨੂੰ ਮਾਰਿਆ ਗਿਆ ਵਾ ਤੇ ਉਦੋਂ ਉਹਨਾਂ ਨੇ ਚਲਾਈ ਸੀ ਬਿਲਕੁਲ ਛਾਤੀ ਦੇ ਕੋਲ ਕਰਕੇ। ਤੇ ਤੁਸੀਂ ਦੇਖੋ ਇਹਦਾ ਵਾਰ ਜਿਹੜਾ ਉਹ ਖਾਲੀ ਨਹੀਂ ਜਾਣ ਵਾਲਾ ਹੈਗਾ।
ਤੇ ਇੱਧਰ ਇਹ ਬਾਬਾ ਜੀ ਦੇ ਕਮਰ ਕੱਸੇ ਦਾ ਸ਼ਸਤਰ ਹੈ, ਇਹਨੂੰ ਤਬਰ ਬੋਲਿਆ ਜਾਂਦਾ ਹੈ।
ਤਬਰ।
ਵੱਡੇ ਕੁਹਾੜੇ ਨੂੰ ਤਬਰ ਬੋਲਿਆ ਜਾਂਦਾ ਹੈ। ਤੇ ਤਿੰਨ ਥਾਵਾਂ ਤੋਂ ਉੱਤੋਂ ਮਾਰ ਕਰਦਾ ਹੈ। ਇੱਧਰਲੇ ਪਾਸੇ ਦੇ ਉੱਪਰ ਬਰਛਾ ਲੱਗਿਆ ਜੀ ਤੇ ਇੱਧਰਲੇ ਪਾਸੇ ਬਰਛੀ ਲੱਗੀ ਹੈ। ਸਾਰਾ ਹੀ ਇਹ ਲੋਹੇ ਦਾ, ਇੱਕ ਧਾਤ ਦਾ, ਐਡਾ ਭਾਰਾ ਵੀ ਇੱਕ ਹੱਥ ਨਾਲ ਵੀ ਇਹਨੂੰ ਚੁੱਕਣਾ ਬੜਾ ਔਖਾ ਹੈ।
ਮੁਸ਼ਕਿਲ ਹੈ।
ਤੇ ਉੱਪਰ ਆਪ ਜੀ ਦਰਸ਼ਨ ਕਰ ਸਕਦੇ ਹੋ ਗੱਜਗਾਹ ਦੇ। ਬਾਬਾ ਜੀ ਦੇ ਦਮਾਲੇ ਦੇ ਜਿਹੜਾ ਇਹ ਸ਼ਸਤਰ ਹੈ, ਇੱਥੋਂ ਪਤਾ ਲੱਗੇਗਾ ਕਿ ਬਾਬਾ ਜੀ ਦਾ ਦਮਾਲਾ ਕਿੰਨਾ ਕੁ ਵੱਡਾ ਹੋਵੇਗਾ।
ਇਹ ਗੱਜਗਾ ਇੰਨਾ ਵੱਡਾ ਹੈ ਜੀ, ਤੇ ਚੱਕਰ ਨੇ ਜੋ ਬਾਬਾ ਜੀ ਆਪਣੇ ਦਮਾਲੇ ਦੇ ਵਿੱਚ ਸਜਾਉਂਦੇ ਨੇ। ਇਹ ਬੰਦੂਕਾਂ ਨੇ, ਉਸੇ ਪ੍ਰਕਾਰ ਲੰਮੀ ਨਲੀ ਵਾਲੀਆਂ ਤੋੜੇਦਾਰ ਬੰਦੂਕਾਂ ਨੇ। ਤੇ ਉਧਰੋਂ ਆਪ ਜੀ ਢਾਲਾਂ ਦੇ ਦਰਸ਼ਨ ਕਰ ਸਕਦੇ ਹੋ, ਨਾਯਾਬ ਢਾਲਾਂ ਨੇ, ਇੱਕ ਢਾਲ ਦੀ ਫੁੱਲੀ ਦੂਜੀ ਨਾਲ ਮੇਲ ਨਹੀਂ ਖਾਵੇਗੀ। ਇਹ ਗੈਂਡੇ ਦੀ ਖੱਲ ਦੀ ਢਾਲ ਹੈ ਜੀ। ਜਿਹੜੀ ਇਹ ਢਾਲ ਹੈ, ਇਹ ਊਂਠ ਦੀ ਖੱਲ ਦੀ ਢਾਲ ਹੈ। ਉਸ ਵੇਲੇ ਦੀ ਜਿਹੜਾ ਤੀਰ ਜਾਂ ਗੋਲੀ ਜਾਂ ਬਰਛਾ, ਉਹ ਇਹਦੇ ਵਿੱਚ ਅਸਰ ਨਹੀਂ ਸੀ ਕਰ ਸਕਦਾ। ਇਹ ਤਿੰਨ ਢਾਲਾਂ ਸਰਬਲੋਹ ਦੀਆਂ ਨੇ। ਇਹ ਬਾਬਾ ਅਜਾਪਾਲ ਸਿੰਘ ਸਾਹਿਬ ਜੀ ਦਾ ਚੋਲਾ ਹੈ ਜੀ। ਇਹੀ ਚੋਲਾ ਪਹਿਨ ਕੇ ਬਾਬਾ ਅਜਾਪਾਲ ਸਿੰਘ ਲੰਗਰਾਂ ਦੇ ਵਿੱਚ ਸੇਵਾ ਕਰਦੇ, ਘੋੜਿਆਂ ਨੂੰ ਖਰਖਰਾ ਫੇਰਦੇ। ਤੇ ਇਸੇ ਚੋਲੇ ਦੇ ਉੱਤੇ ਆਪ ਜੀ ਵੇਖ ਸਕਦੇ ਹੋ ਕਿ ਕਈ ਪ੍ਰਕਾਰ ਦੇ ਜਿਹੜੇ ਨੇ ਦਾਗ ਲੱਗੇ, ਕੋਈ ਲਹੂ ਦੇ ਦਾਗ ਨੇ, ਕੋਈ ਲੰਗਰਾਂ ਦੀਆਂ ਦਾਲਾਂ ਦੇ ਦਾਗ ਨੇ, ਕੋਈ ਘੋੜਿਆਂ ਦੀ ਸੇਵਾ ਕਰਦੇ ਹੋਏ ਦਾਗ ਨੇ। ਤੇ ਇਹ ਇੱਕੋ ਹੀ ਚੋਲਾ ਇਸ ਸਥਾਨ ਦੇ ਉੱਤੇ ਪ੍ਰਾਪਤ ਹੋਇਆ ਜੋ ਬਾਬਾ ਅਜਾਪਾਲ ਸਿੰਘ ਜੀ ਦਾ। ਤੇ ਇਧਰਲੇ ਪਾਸੇ ਬਾਬਾ ਜੀ ਦੇ ਕਮਰ ਕੱਸੇ ਦੇ ਜਿਹੜੇ ਤਿੰਨ ਸ਼ਸਤਰ ਮੌਜੂਦ ਨੇ, ਜਿਨ੍ਹਾਂ ਨੂੰ ਭਾਲੇ ਕਿਹਾ ਜਾਂਦਾ ਹੈ, ਛੋਟੇ ਬਰਛੇ ਜਾਂ ਭਾਲੇ ਕਿਹਾ ਜਾਂਦਾ ਹੈ। ਜਦੋਂ ਬਾਬਾ ਜੀ ਘੋੜਸਵਾਰੀ ਕਰਦੇ ਤੇ ਆਪਣੇ ਹੱਥ ਦੇ ਵਿੱਚ ਇਹ ਸ਼ਸਤਰ ਰੱਖ ਕੇ ਫਿਰ ਉਹ ਘੋੜਸਵਾਰੀ ਕਰਿਆ ਕਰਦੇ। ਦੋ ਨਿੱਕੀਆਂ ਕੁਹਾੜੀਆਂ ਨੇ, ਇੱਕ ਤਮੰਚਾ ਬਾਬਾ ਜੀ ਦਾ। ਤੇ ਇਧਰਲੇ ਪਾਸੇ ਜੇਕਰ ਆਪਾਂ ਦਰਸ਼ਨ ਕਰੀਏ ਤੇ ਬਾਬਾ ਜੀ ਦੀਆਂ ਸਾਂਗਾਂ ਮੌਜੂਦ ਨੇ। ਬਰਛਾ ਉਹਦਾ ਫਲ ਜਿਹੜਾ ਵੱਡਾ ਹੁੰਦਾ ਤੇ ਜਿਹੜੀਆਂ ਸਾਂਗਾਂ ਨੇ ਬਰੀਕ ਨੇ, ਜਿਹੜੀ ਦੂਰੋਂ ਵਗਾ ਕੇ ਮਾਰੀਆਂ ਜਾਂਦੀਆਂ। ਬਾਣੀ ਦੇ ਵਿੱਚ ਵੀ ਮਹਾਰਾਜ ਜੀ ਲਿਖਦੇ ਨੇ, ਸਾਂਗ ਸਰੋਹੀ ਸੈਫ ਅਸ ਤੀਰ ਤੁਪਕ ਤਰਵਾਰ। ਤੇ ਇਸ ਪ੍ਰਕਾਰ ਦੇ ਨਾਲ ਇੱਥੇ ਬੇਅੰਤ ਜਿਹੜੇ ਸ਼ਸਤਰ ਮੌਜੂਦ ਨੇ। ਤੇ ਇੱਥੇ ਹੀ ਪਾਵਨ ਸਥਾਨ ਦੇ ਉੱਤੇ ਬਾਬਾ ਜੀ ਦੇ ਦੋ ਵੱਡੇ ਕਛਹਿਰੇ ਮੌਜੂਦ ਨੇ। ਇਹ ਭਾਈ ਸਾਹਿਬ ਜੀ, ਬਾਬਾ ਜੀ ਦਾ ਇੱਕ ਕਛਹਿਰਾ ਹੈ ਜੀ, ਤੇ ਇੰਨਾ ਕੁ ਵੱਡਾ ਕਛਹਿਰਾ ਵੀ 10 ਜਾਣੇ ਇੱਕ ਲਾਈਨ ਦੇ ਵਿੱਚ ਖੜੇ ਹੋਈਏ ਤਾਂ ਇਹ ਕਛਹਿਰਾ ਖੁੱਲਦਾ। ਇਹ ਇੱਕ
ਵੈਸੇ ਇਹਨਾਂ ਨੂੰ ਫਿਰ ਟਰੀਟ ਕੀਤਾ ਹੋਇਆ ਬਸ?
ਹਾਂਜੀ, ਇਹਨਾਂ ਤੇ ਕੈਮੀਕਲ ਲਗਾ ਕੇ, ਹਾਂਜੀ, ਇਹਨਾਂ ਨੂੰ ਫਿਰ
ਇਹਨਾਂ ਨੂੰ ਖੋਲਦੇ ਜੇ ਹੁਣ ਕਿ ਨਹੀਂ, ਬਿਲਕੁਲ ਉਦਾਂ ਹੀ ਬੰਦ ਰੱਖਦੇ?
ਸਾਲ ਦੇ ਵਿੱਚ ਜਦੋਂ ਦੋ ਵਾਰੀ ਸੇਵਾ ਹੁੰਦੀ ਹੈ ਜੀ, ਉਸ ਵੇਲੇ ਇਹਨਾਂ ਨੂੰ ਖੋਲ੍ਹਿਆ ਜਾਂਦਾ, ਧੁੱਪ ਲਵਾਈ ਜਾਂਦੀ ਹੈ, ਫਿਰ ਕੈਮੀਕਲ ਲਗਾ ਕੇ ਫਿਰ ਦੁਬਾਰਾ ਇਹਨਾਂ ਨੂੰ ਰੱਖ ਦਿੱਤਾ ਜਾਂਦਾ ਹੈ ਜੀ। ਸਾਧ ਸੰਗਤ ਜੀ, ਇਸ ਪਾਵਨ ਸਥਾਨ ਵਿਖੇ ਮਿੱਟੀ ਦੇ ਘੋੜੇ ਸੰਗਤਾਂ ਚੜ੍ਹਾਉਂਦੀਆਂ ਨੇ ਤੇ ਮਹਾਰਾਜ ਜੀ ਤੋਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ ਜੀ। ਜਿਸ ਪਾਵਨ ਸਥਾਨ ਦੇ ਆਪਾਂ ਦਰਸ਼ਨ ਕਰ ਰਹੇ ਹਾਂ, ਤਪ ਸਥਾਨ ਗੁਰਦੁਆਰਾ ਮੰਜੀ ਸਾਹਿਬ ਬਾਬਾ ਅਜਾਪਾਲ ਸਿੰਘ ਜੀ, ਨੀਚੇ ਮਿੱਟੀ ਨਾਲ ਭਰਿਆ ਹੁੰਦਾ ਸੀ ਤੇ ਉੱਪਰ ਬਾਬਾ ਜੀ ਦਾ ਤਪ ਸਥਾਨ ਬਣਿਆ ਹੋਇਆ ਸੀ। ਇੱਕ ਘੱਟ 40 ਸਾਲ, ਭਾਵ 39 ਸਾਲ ਬਾਬਾ ਜੀ ਨੇ ਇੱਥੇ ਬੰਦਗੀ ਕੀਤੀ। ਤੇ ਕੁਝ ਕੁ ਜਿਹੜੇ ਸ਼ਸਤਰ ਨੇ ਬਾਬਾ ਜੀ ਦੇ ਦਮਾਲੇ ਦੇ, ਉਹ ਵੀ ਇੱਥੋਂ ਜਿਹੜੇ ਪ੍ਰਾਪਤ ਹੋਏ ਨੇ।
ਗੁਰੂ ਸਾਹਿਬ ਕਿਰਪਾ ਕਰਨ ਸੰਗਤ ਜੀ, ਮਹਾਰਾਜ ਆਪਾਂ ਨੂੰ ਨਵੇਂ-ਨਵੇਂ ਸਥਾਨਾਂ ਦੇ ਦਰਸ਼ਨ ਕਰਾਉਂਦੇ ਹਨ, ਤਰਸ ਕਰਦੇ ਹਨ, ਮਿਹਰ ਕਰਦੇ ਹਨ। ਅੱਜ ਨਾਭੇ ਦੇ ਇਸ ਸਥਾਨ ਤੇ ਡੇਰਾ ਬਾਬਾ ਅਜਾਪਾਲ ਸਿੰਘ ਜੀ, ਇੱਥੇ ਆ ਕੇ ਬਹੁਤ ਹੀ ਸਾਨੂੰ ਪਿਆਰ ਮਿਲਿਆ ਹੈ।
ਗੁਰਸਿੱਖਾਂ ਨੇ ਬੜੇ ਪਿਆਰ ਦੇ ਨਾਲ ਸਥਾਨ ਦੇ, ਸ਼ਸਤਰਾਂ ਦੇ, ਬਾਬਾ ਜੀ ਦੀਆਂ ਯਾਦਾਂ, ਜੋ ਵੀ ਆਪਣੇ ਕੋਲ ਇਤਿਹਾਸ ਹੈ। ਹੁਣ 40 ਸਾਲ ਦੇ ਉਹਨਾਂ ਦੇ ਇੱਥੇ ਕਿਹੜੇ ਕਿਹੜੇ ਕੌਤਕ, ਕਿਹੜੇ ਚੋਜ ਹੋਏ, ਕਿਹੜੇ ਮਹਾਂਪੁਰਖ ਆਉਂਦੇ ਰਹੇ, ਕਿੰਨੀਆਂ ਕੁ ਬੰਦਗੀਆਂ ਹੋਈਆਂ ਜਾਂ ਕੋਈ ਇੱਥੇ ਜੰਗ ਹੋਈ, ਕੀ ਕੁਝ ਹੋਇਆ, ਉਹ ਕਿਤੇ ਲਿਖਤਾਂ 'ਚ ਤੇ ਮਿਲਦਾ ਨਹੀਂ ਹੈ। ਪਰ ਇਹ ਜ਼ਰੂਰ ਹੈ ਕਿ ਭਾਈ ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਜਿੰਨਾ ਕੁ ਹੈਗਾ ਉਹਨਾਂ ਕੁ ਆਪਸ 'ਚ ਬੈਠ ਕੇ ਸਾਂਝਾ ਕਰ ਲੈਂਦੇ ਆਪਣੇ ਵੱਡੇ ਵਡੇਰਿਆਂ ਨੂੰ। ਗੁਰੂ ਸਾਹਿਬ ਕਿਰਪਾ ਕਰਨ, ਕਾਫਲੇ ਇਦਾਂ ਹੀ ਚੱਲਦੇ ਰਹਿਣ ਤੇ ਸਤਿਗੁਰੂ ਇਦਾਂ ਹੀ ਗੁਰਸਿੱਖਾਂ ਦੇ ਨਾਲ ਮੇਲ ਕਰਾਉਂਦੇ ਰਹਿਣ। ਸਾਰੇ ਗੁਰਸਿੱਖਾਂ ਦਾ ਬਹੁਤ ਬਹੁਤ ਧੰਨਵਾਦ। ਫਤਿਹ ਬੁਲਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।